ਜਦ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ,
ਜਦੋਂ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ।
ਜਦ ਹਿੰਦੂ ਸਿੱਖ ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ।
ਜੀ,
ਉਦੋਂ ਭੋਟੂ ਸ਼ਾਹ ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ। ਭਗਵਾਨ ਕ੍ਰਿਸ਼ਨ ਵੀ ਕਹਿੰਦੇ ਜਿਹੜਾ ਬੰਦਾ ਹੱਸਦਾ ਉਹ ਸਵਰਗਾਂ 'ਚ ਨਹੀਂ ਜਾਂਦਾ, ਬਲਕਿ ਜਿੱਥੇ ਹੱਸ ਰਿਹਾ ਹੁੰਦਾ ਸਵਰਗ ਆਪ ਉਹਦੇ ਕੋਲੇ ਚੱਲ ਕੇ ਆਉਂਦਾ। ਹੱਸਿਆ ਕਰੋ। ਆਓ ਬੀਬਾ,
ਕਿਉਂਕਿ ਹੱਸਦਿਆਂ ਦੇ ਘਰ ਵਸਦੇ ਆ।
ਹੱਸਦਿਆਂ ਦੇ ਘਰ ਵਸਦੇ ਆ ਤੇ ਜਿਹੜੇ ਵਿਆਹ ਕਰਾ ਲੈਂਦੇ ਉਹ ਤੀਵੀਆਂ ਮੂਹਰੇ ਕਿੱਥੇ ਹੱਸਦੇ ਆ, ਤੇ ਨਹੀਂ ਹੱਸਣ ਦਿੰਦੀਆਂ।
ਜੀ। ਮੈਂ ਕਿਹਾ ਭੋਟੂ ਸ਼ਾਹ ਜੀ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਹੋ ਜਾਣ। ਕੀ ਬਾਤ ਹੈ।
ਤੁਹਾਡੀਆਂ ਤਾਲੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ
ਵੀ ਭੋਟੂ ਸ਼ਾਹ ਕਿੰਨੀ ਖੁਸ਼ੀ ਹੁੰਦੀ ਆ
ਜਿੰਨੀ ਸਰਸੇ ਵਾਲੇ ਬਾਬੇ ਨੂੰ ਹਨੀਪ੍ਰੀਤ ਦੇਖ ਕੇ ਹੁੰਦੀ ਸੀ। ਤੁਹਾਡੀਆਂ ਤਾਲੀਆਂ ਮੇਰੇ ਵਾਸਤੇ ਉਹ ਕੰਮ ਕਰਦੀਆਂ
ਲੈ ਭਾਈ, ਕਿਹੜਾ ਕੰਮ ਕਰਦੀਆਂ?
ਜਿਹੜਾ ਅਮਿਤ ਸ਼ਾਹ ਹੀ ਨਰਿੰਦਰ ਮੋਦੀ ਲਈ ਕਰ ਰਹੇ ਆ। ਆਪ ਤੇ ਉਹ ਭਾਈਓ ਬਹਿਨੋ, ਨਾ ਖਾਊਂਗਾ ਨਾ ਖਾਣੇ ਦੂੰਗਾ।
ਅੱਛਾ।
ਤੇ ਮੈਂ ਕਿਹਾ ਵੀ ਪਿੰਡਾਂ 'ਚ ਵਾਸ਼ਰੂਮ ਕਾਹਦੇ ਬਣਾਉਣਾ ਜਾਂ ਬੰਦੇ ਨੇ ਖਾਣਾ ਨਹੀਂ ਤੇ ਜਾਣਾ ਕੀ ਕਰਨੇ ਆ। ਤਾਲੀਆਂ ਖਿੱਚ ਕੇ ਵਜਾ ਦਿਓ। ਆ ਜਾ ਬੀਬਾ।
ਮੈਂ ਕਿਹਾ ਭੋਟੂ ਸ਼ਾਹ ਜੀ, ਮਾਈਕ ਦਾ ਸਟੈਂਡ ਲੈ ਲਓ।
ਹੂੰ। ਸਦੈਣੇ ਮੈਂ ਕਦੇ ਜ਼ਿੰਦਗੀ ਸਟੈਂਡ ਨਹੀਂ ਲਿਆ, ਮਾਈਕ ਦਾ ਸਟੈਂਡ ਸਵਾਹ ਲੈਣਾ। ਮੈਂ ਏਦਾਂ ਹੀ ਤੁਰਿਆ ਫਿਰਦਾ ਸਾਰੀ ਜ਼ਿੰਦਗੀ, ਕਦੇ ਇੱਥੇ ਕਦੇ ਕੈਨੇਡਾ।
ਤੇ ਛੇਵੇਂ ਇੱਕੋ ਇੱਕੋ ਘਟਾ ਲਓ।
ਇੱਕੋ ਚ ਮੈਂ ਨਹੀਂ ਬੋਲਦਾ, ਮੈਂ ਪਹਿਲਾਂ ਕਹਿਤਾ ਸਾਊਂਡ ਵਾਲੇ ਨੂੰ। ਇੱਕ ਵਾਰੀ ਮੇਰਾ ਕਿਤੇ ਫਰੈਂਡ ਬੈਠਾ ਮੇਲੇ 'ਚ ਮੂਹਰੇ ਨੱਥੂ, ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਨੱਥੂ ਪਿੱਛੋਂ ਇਹਨੇ ਇੱਕੋ ਚਲਾਤੀ, ਨੱਥੂ ਤੇ ਗਾਇਬ ਹੋ ਗਿਆ।
ਨੱਥੂ, ਨੱਥੂ।
ਅੱਧਾ ਘੰਟਾ ਥੂ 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 ਹੁੰਦੀ ਰਹੀ। ਇਸ ਕਰਕੇ ਮੈਂ ਭਾਈ ਇੱਕੋ ਚ ਨਹੀਂ ਬੋਲਦਾ, ਸਿੱਧਾ ਬੋਲਦਾ ਮੈਂ।
ਲੈ ਭੋਟੂ ਸ਼ਾਹ, ਉਹ ਗੱਲ ਛੱਡੋ, ਮੈਨੂੰ ਇਹ ਦੱਸੋ ਜਿਹੜੇ ਅੱਜ ਦੇ ਕਲਾਕਾਰ ਆ ਨਾ, ਜਦੋਂ ਸਟੇਜ ਤੇ ਆਉਂਦੇ ਆ ਕਾਲੀਆਂ ਐਨਕਾਂ ਲਾ ਕੇ ਆਉਂਦੇ ਆ।
ਹੂੰ। ਹਾਂ, ਨਾ ਭਾਈ ਮੈਂ ਨਹੀਂ ਕਾਲੀਆਂ ਐਨਕਾਂ ਲਾਉਂਦਾ।
ਨਾ ਤੂੰ ਕਾਲੀਆਂ ਐਨਕਾਂ ਕਿਉਂ ਨਹੀਂ ਲਾਉਂਦਾ?
ਕਾਲੀਆਂ ਐਨਕਾਂ ਲਾ ਕੇ ਬੰਦਾ ਕਲਾਕਾਰ ਘੱਟ ਲੱਗਦਾ ਤੇ ਵੈਲਡਿੰਗ ਕਰਨ ਵਾਲਾ ਜ਼ਿਆਦਾ ਲੱਗਦਾ। ਇੱਧਰ ਮੇਰੇ ਮੁੰਡੇ ਨੇ ਲਾਈਆਂ ਤਾਲੀਆਂ ਵਜਾਉਂਦੇ ਵੀ ਕਲਾਕਾਰ ਆਉਣ ਵਾਲੇ ਟਾਈਮ ਦਾ। ਇਹਦੇ ਵੀ ਬਹੁਤ ਸਾਰੇ ਗੀਤ ਆ ਰਹੇ ਆ। ਅੱਛੇ ਗੀਤਾਂ ਦੇ ਨਾਲ ਹਰਮਨ ਸ਼ਾਹ ਤੁਹਾਡੀ ਕਚਹਿਰੀ ਚ ਕਦੇ ਹਾਜ਼ਰੀ ਦਊਗਾ। ਗੀਤ ਬਣਦੇ ਪਏ ਨੇ। ਹਾਂ
ਮੈਂ ਕਿਹਾ ਭੋਟੂ ਸ਼ਾਹ ਜੀ, ਤੁਸੀਂ ਤਾਂ ਆਪਣੇ ਨਾਲ ਬਾਉਂਸਰ ਰੱਖੇ ਹੀ ਨਹੀਂ, ਪਰ ਮੈਂ ਜਦੋਂ ਸਿੰਗਰ ਬਣ ਗਈ ਮੈਂ ਆਪਣੇ ਨਾਲ ਬਾਉਂਸਰ ਰੱਖਣੇ ਆ।
ਹਾਂਜੀ, ਹਾਂ ਮੈਂ ਅੱਛਾ ਕੁੜੀਏ ਤੂੰ ਗਾ ਲੈਨੀ ਆ?
ਮੈਂ ਗਾ ਲੈਣੀ ਆ।
ਚਲੋ ਗਾ ਕੇ ਸੁਣਾਓ ਸੰਗਤ ਨੂੰ।
ਆ
ਕਿੰਨੇ ਵਜੇ ਆਵਾਂ? ਹਾਂ ਕੀ ਕਰਦੀ ਆ?
ਗਲਾ ਸਾਫ਼ ਕਰ ਰਹੀ ਆ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ ਕੋਈ ਬੇੜਾ ਥੋੜੀ।
ਐ ਸਦੈਣੇ ਜੋ ਝਾੜੂ ਵਿਹੜਾ ਸਾਫ਼ ਕਰ ਸਕਦਾ, ਗਲਾ ਵੀ ਸਾਫ਼ ਕਰ ਸਕਦਾ।
ਮੈਂ ਕਿਹਾ ਭੋਟੂ ਸ਼ਾਹ ਜੀ ਗਾਣਾ ਦੱਸੋ ਕੋਈ ਨਵਾਂ ਗਾਣਾ ਬਣਾਇਆ ਤੇ।
ਨਵਾਂ ਗਾਣਾ ਮੈਂ ਬਣਾਉਣਾ ਰਹਿਣਾ ਆ। ਹੁਣੇ ਬਾਹਰ ਇੱਕ ਭਈਆ ਸੜਕ ਤੇ ਗਾਉਂਦਾ ਸੀ, ਜੇ ਪੰਜਾਬੀ ਸਾਰੇ ਬਾਹਰ ਭੱਜ ਗਏ ਸਾਡੇ ਸਿਰ ਉੱਤੇ ਤਾਜ ਹੋਣਾ, ਸੜਕਾਂ ਤੇ ਇੰਜ ਘੁੰਮਣਾ ਫਿਰ ਪਾਪੇ ਦਾ ਰਾਜ ਹੋਣਾ।
ਕੀ? ਅੱਛਾ।
ਸੜਕਾਂ ਤੇ ਇੰਜ ਘੁੰਮਣਾ ਫਿਰ ਪਾਪੇ ਦਾ ਰਾਜ ਹੋਣਾ। ਤਾਲੀਆਂ ਸਾਡੀ ਭੂਆ ਨੇ ਵਜਾਉਣੀਆਂ, ਖੀਚ ਕੇ ਵਜਾਓ। ਪਈਆਂ ਦਾ ਰਾਜ ਹੋਣਾ, ਮੈਂ ਚੌਵੀ ਸਾਲ ਪਹਿਲੇ ਕਹਿ ਦਿੱਤਾ ਹੈਗਾ। ਆ ਜਾ।
ਮੈਂ ਕਿਹਾ ਭੋਟੂ ਸ਼ਾਹ, ਤੂੰ ਮੇਰੇ ਨਾਲ ਨਾ ਲੜਿਆ ਨਾ ਕਰ, ਕਿਉਂਕਿ ਤੈਨੂੰ ਪਤਾ ਜਿਹੜੀ ਔਰਤ ਹੁੰਦੀ ਆ ਨਾ, ਔਰਤ ਸ਼ਕਤੀ ਹੁੰਦੀ ਆ।
ਹੈਂ? ਕਿਉਂ? ਹਾਂ, ਔਰਤ ਸ਼ਕਤੀ ਹੁੰਦੀ ਆ ਤੇ ਬੰਦਾ ਸਾਲਾ ਸਹਿਨ ਸ਼ਕਤੀ ਹੁੰਦਾ।
ਹਾਂ,
ਦਾਲ 'ਚ ਨੂਨ ਘੱਟ ਪੈ ਜੇ, ਪੇ ਦਾ ਪੁੱਤ ਡਰਦਾ ਹੀ ਨਹੀਂ ਮੰਗਦਾ, ਕਹਿੰਦਾ ਜੀ ਦਾਲ ਵੀ ਸਵਾਦ ਆ, ਮਾੜਾ ਜਿਹਾ ਅਚਾਰ ਦੇ ਦਿਓ। ਤੇ ਜੇ ਦਾਲ ਸਵਾਦ ਆ, ਅਚਾਰ ਤੇ ਸਿਰ 'ਚ ਪਾਉਣਾ ਹੋਵੇ। ਹੈਂ
ਜਦੋਂ ਦੇਖੋ ਮੇਰੇ ਨਾਲ ਪੰਗੇ ਹੀ ਲੈਂਦਾ ਰਹਿੰਦਾ, ਪੰਗੇ ਹੀ ਲੈਂਦਾ ਰਹਿੰਦਾ।
ਹੈਂ
ਤੂੰ ਮੇਰੀ ਰੀਸ ਕਰ ਸਕਦਾ ਕਦੇ?
ਦੱਸੋ।
ਮੇਰੀ ਰੀਸ ਕਰ ਸਕਦਾ ਆ?
ਆਹੋ ਕਰ ਸਕਦਾ,
ਜਿੱਦਾਂ ਮੈਂ ਬੋਲੂੰਗੀ ਉਦਾਂ ਬੋਲੂਗਾ।
ਜਿੱਦਾਂ ਮੈਂ ਬੋਲੂੰਗੀ ਉਦਾਂ ਬੋਲੂੰਗਾ।
ਮੈਂ ਨਾ ਬਹੁਤ ਹੁਸ਼ਿਆਰ ਆ।
ਮੈਂ ਬਹੁਤ ਹੁਸ਼ਿਆਰ ਹਾਂ।
ਮੈਂ ਕਿਤੇ ਗਈ ਸੀ,
ਮੈਂ ਕਿਤੇ ਗਈ ਸੀ,
ਉੱਥੇ ਜਾ ਕੇ ਮੈਂ ਬਹੁਤ ਸ਼ਾਪਿੰਗ ਕੀਤੀ।
ਉੱਥੇ ਜਾ ਕੇ ਮੈਂ ਬਹੁਤ ਸ਼ਾਪਿੰਗ ਕੀਤੀ।
ਨਾ ਜਿੱਦਾਂ ਮੈਂ ਬੋਲੂ ਤੂੰ ਉਦਾਂ ਹੀ ਬੋਲੂਗਾ।
ਜਿੱਦਾਂ ਮੈਂ ਬੋਲੂੰਗੀ ਤੂੰ ਉਦਾਂ ਹੀ ਬੋਲੂਗਾ।
ਵੀ ਤੈਨੂੰ ਹੋ ਕੀ ਗਿਆ?
ਮੈਂ ਤੈਨੂੰ ਹੋ ਕੀ ਗਿਆ?
ਅੱਛਾ ਤਾਂ ਇਹ ਗੱਲ ਆ, ਹੁਣ ਦੇਖ ਫੇਰ ਤੂੰ।
ਅੱਛਾ ਤੇ ਇਹ ਗੱਲ ਆ, ਹੁਣ ਦੇਖ ਫਿਰ
ਮੈਂ ਪਾਗਲ ਆ, ਮੈਂ ਪਾਗਲ ਆ, ਮੈਂ ਪਾਗਲ ਆ।
ਤੂੰ ਹੋਊਂਗੀ, ਮੈਂ ਤਾਂ ਠੀਕ ਆ। ਤਾਲੀਆਂ ਵਜਾ ਦਿਓ, ਤੂੰ ਹੋਏਂਗੀ, ਮੈਂ ਥੋੜਾ ਪਾਗਲ ਹਾਂ।
ਫੇਰ ਮੇਰੇ ਨਾਲ ਪੰਗੇ ਲਈ ਜਾਂਦਾ ਆ।
ਹੈਂ ਹੈਂ ਹੂੰ
ਜਦੋਂ ਮੈਂ ਐਡੀ ਸੀ ਨਾ, ਜਦੋਂ ਮੈਂ ਐਡੀ ਸੀ ਉਦੋਂ ਦੀ ਮੈਂ ਕਮੇਡੀ ਕਰਦੀ ਆ।
ਐਡੀ ਕਿਸੇ ਦੀ ਥੋੜੀ ਵੱਡੀ ਹੋ ਜਾ, ਐਡਾ ਕੁੱਤੇ ਦਾ ਬੱਚਾ ਹੁੰਦਾ, ਉਦੋਂ ਦੀ ਕਮੇਡੀ ਕਰਨ ਡਈ ਤੂੰ।
ਹਾਂ, ਕਿਉਂ ਵੀ ਤੈਨੂੰ ਆਮਦ ਕਿੱਦਾਂ ਹੋਈ ਜਾਂਦੀ ਇੰਨੀ?
ਆਮਦ ਮੈਨੂੰ ਬਸ ਆਮਦ ਹੁੰਦੀ ਆ ਗੱਲਾਂ ਦੀ, ਆਮਦ ਹੁੰਦੀ ਆ।
ਉਹ ਕਿੱਦਾਂ ਆਮਦ ਹੁੰਦੀ ਆ?
ਹਾਂ,
ਕਿੱਦਾਂ ਆਮਦ ਹੁੰਦੀ ਦੱਸ?
ਬਾਉ ਬਾਉ
ਵੇ ਏਦਾਂ ਦਾ ਕੁੱਤਾ ਭੌਂਕਦਾ ਆ।
ਆ ਤੇ ਕੁੱਤਿਆਂ ਨੂੰ ਮੈਨੂੰ ਆਮਦ ਹੁੰਦੀ ਆ। ਇਹ ਕੁੱਤੇ ਵੀ ਆਪਸ ਚ ਗੱਲਾਂ ਕਰਦੇ ਆ।
ਕਿੱਦਾਂ?
ਹੁਣ ਦੇਖ, ਜੇ ਕੁੱਤੇ ਨੇ ਕਿਤੇ ਇੰਗਲਿਸ਼ ਆਪਣੀ ਘਰ ਵਾਲੀ ਨੂੰ ਬੁਲਾਉਣਾ ਨਾ, ਕੁੱਤੀ ਨੂੰ ਪਤਾ ਕਿਵੇਂ ਬੁਲਾਉਂਦਾ?
ਕਿਵੇਂ?
Wife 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 wife. ਉਹ ਜਦ ਨਹੀਂ ਆਉਂਦੀ ਫਿਰ ਉਹ ਆਪਦੇ ਪੇ ਨੂੰ ਕਹਿੰਦਾ।
ਕਿੱਦਾਂ?
ਫਿਰ ਉਹਦਾ ਸਹੁਰਾ ਉਹਦੀ ਘਰ ਵਾਲੀ ਨੂੰ, ਆਪਣੀ ਨੂੰਹ ਨੂੰ ਪਤਾ ਕਿਵੇਂ ਬੁਲਾਉਂਦਾ?
ਕਿਵੇਂ?
ਬਹੂ ਬਹੂ। ਫੇਰ ਕੁੱਤੀ ਪਤਾ ਕੀ ਕਹਿੰਦੀ?
ਕੁੱਤੀ ਕੀ ਕਹਿੰਦੀ?
ਆਈ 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 ਆਈ, ਨਾਲ ਹੀ ਆ ਜਾਂਦੀ ਹੈ। ਤਾਲੀਆਂ ਚੱਕ ਕੇ ਰੱਖੋ ਮਾੜੀਆਂ ਮਾੜੀਆਂ।
ਮੈਂ ਕਿਹਾ ਭੋਟੂ ਸ਼ਾਹ ਜੀ, ਤੇਰਾ ਬੜਾ ਔਖਾ ਹੋਇਆ ਪਿਆ, ਮੈਨੂੰ ਪਤਾ ਕੋਟ ਪੈਂਟ ਲਾ ਕੇ ਤੇਰੇ ਕੋਲੋਂ ਇੱਥੇ ਗਰਮੀ 'ਚ ਖੜਿਆ ਨਹੀਂ ਜਾਂਦਾ ਪਿਆ।
ਹੈ ਹੈ
ਕੋਟ ਪੈਂਟ ਪਾ ਕੇ ਤੇਰੇ ਕੋਲ ਗਰਮੀ 'ਚ ਖੜਿਆ ਨਹੀਂ ਜਾਂਦਾ ਪਿਆ।
ਤਾਂ ਤੂੰ ਵੀ ਤਾਂ ਦਲੇਰ ਮਹਿੰਦੀ ਵਾਲਾ ਸੂਟ ਪਾ ਕੇ ਆ ਗਈ ਹੈ। ਹੈਂ, ਤੈਨੂੰ ਨੀ ਗਰਮੀ ਲੱਗਦੀ?
ਨਹੀਂ, ਮੈਨੂੰ ਗਰਮੀ ਨਹੀਂ ਲੱਗਦੀ,
ਗਲਾ ਤੇਰਾ ਸੁੱਕਦਾ ਪਿਆ ਵਾ।
ਗਲਾ ਕੋਈ ਨੀ ਸੁੱਕਦਾ ਪਿਆ ਆ।
ਬਹੁਤ ਸਾਰਾ ਮਾਣ ਸਤਿਕਾਰ ਦਰਬਾਰ ਦੇ ਵੱਲੋਂ, ਸੇਵਾਦਾਰਾਂ ਵੱਲੋਂ, ਫਕੀਰਾਂ ਵੱਲੋਂ ਬਹੁਤ ਸਾਰਾ ਮਾਣ ਆਇਆ। ਹਜੇ ਹੋਰ ਵੀ ਆਊਗਾ ਕਿਉਂਕਿ ਮੈਨੂੰ ਲੋੜ ਬਹੁਤ ਆ ਪੈਸਿਆਂ ਦੀ। ਆਇਆ,
ਮੈਂ ਕਿਹਾ ਮੈਨੂੰ ਪਿਆਸ ਲੱਗੀ ਹੈ,
ਪਿਆਸ ਲੱਗੀ ਤੇ ਪਾਣੀ ਪੀ ਲਾ।
ਪਾਣੀ ਪੀ ਲਵਾਂ?
ਹਾਂ,
ਗੱਡੀ 'ਚ ਕੋਈ ਦਵਾਈ ਦਵਾਈ ਹੈਗੀ? ਖਾਂਸੀ ਵੀ ਆਉਂਦੀ ਆ।
ਪਾਣੀ ਪੀ ਲਾ, ਪਾਣੀ।
ਪਾਣੀ ਪੀ ਲਵਾਂ?
ਹਾਂ, ਪਾਣੀ ਘੜੇ ਚ,
ਪਾਣੀ ਹੈਗਾ ਕਿੱਥੇ ਆ? ਘੜਾ ਕਿੱਥੇ ਆ?
ਘੜਾ ਮੇਰੇ ਘਰ ਪਿਆ।
ਤੇਰਾ ਘਰ ਕਿੱਥੇ ਆ?
ਮੇਰਾ ਘਰ ਜਲੰਧਰ ਹੈਗਾ, ਆਪਣਾ ਸੈਨਿਕ ਬਿਹਾਰ ਚ।
ਓਹੋ, ਮੈਂ ਉੱਥੇ ਜਾ ਕੇ ਪਾਣੀ ਕਿੱਦਾਂ ਪੀਵਾਂ?
ਸੈਨਿਕ ਬਾਜ਼ਾਰ ਹੈਗਾ ਜਲੰਧਰ ਵਿੱਚ।
ਜਲੰਧਰ ਕਿੱਥੇ ਆ?
ਜਲੰਧਰ ਪੰਜਾਬ 'ਚ ਹੈ।
ਹੁਣ ਪੰਜਾਬ ਕਿੱਥੇ ਆ?
ਪੰਜਾਬ ਹਿੰਦੁਸਤਾਨ 'ਚ ਹੈ।
ਹਿੰਦੁਸਤਾਨ ਕਿੱਥੇ ਆ?
ਹਿੰਦੁਸਤਾਨ ਦੁਨੀਆ ਤੇ ਧਰਤੀ ਤੇ ਹੈ।
ਧਰਤੀ ਕਿੱਥੇ ਆ?
ਧਰਤੀ ਪਾਣੀ 'ਚ ਹੈ।
ਮੈਂ ਉਹੀ ਤਾਂ ਪੁੱਛਦੀ, ਪਾਣੀ ਕਿੱਥੇ ਆ?
ਪਾਣੀ ਘੜੇ 'ਚ ਹੈ। ਘੜਾ ਮੇਰੇ ਘਰ ਪਿਆ, ਜਾ ਕੇ ਪੀ ਲੈ। ਇਹ ਵੈਸੇ ਮੈਸੇਜ ਵੀ ਹੈ, ਸੁਨੇਹਾ ਤੁਹਾਨੂੰ ਦੇਣਾ ਚਾਹੁੰਦਾ, ਜੇ ਆਪਾਂ ਐਂ ਝੋਨਾ ਲਾਉਂਦੇ ਰਹੇ, ਪਾਣੀ ਦੀ ਨਾ ਕਦਰ ਕੀਤੀ, ਤੇ ਪਾਣੀ ਘੜੇ ਜਿੰਨਾ ਰਹਿ ਜਾਣਾ। ਬਾਬੇ ਤਾਲੀਆਂ ਵਜਾ ਦਿਓ। ਮੈਂ ਸਾਡਾ ਫਰਜ਼ ਬਣਦਾ ਸੁਨੇਹਾ ਵੀ ਤੁਹਾਨੂੰ ਦੇਣਾ। ਮੈਂ ਅੱਜ ਤੋਂ ਪਾਣੀ ਬਚਾਉਣਾ ਸ਼ੁਰੂ ਕਰ ਦਿੱਤਾ।
ਅੱਛਾ, ਬਚਾਉਣਾ ਸ਼ੁਰੂ ਕਰ ਦਿੱਤਾ।
ਮੈਂ ਹੁਣ ਰੋਜ਼ ਪਾਣੀ ਬਚਾਉਣਾ, ਇੱਕ ਮਹੀਨਾ ਹੋ ਗਿਆ।
ਅੱਛਾ, ਕਿੱਦਾਂ?
ਮਹੀਨਾ ਹੋ ਗਿਆ ਮੈਂ ਨਹਾਤਾ ਹੀ ਨਹੀਂ। ਉੱਤੋਂ ਸਾਡੇ ਬਾਪੂ ਨੇ ਵੀ ਪਾਣੀ ਬਚਾਉਣਾ ਸ਼ੁਰੂ ਕਰਤਾ।
ਬਾਪੂ ਨੇ ਵੀ ਬਚਾਉਣਾ ਸ਼ੁਰੂ ਕਰਤਾ।
ਪਤਾ ਕਿਵੇਂ?
ਉਹ ਨਹਾਤਾ ਨਹੀਂ?
ਨਾ, ਉਹ ਦਾਰੂ ਸੁੱਕੀ ਪੀ ਜਾਂਦਾ, ਕਹਿੰਦਾ ਪਾਉਣਾ ਨਹੀਂ ਪਾਣੀ। ਸੁੱਕੇ ਪੈਗ ਲਾਈ ਜਾਂਦਾ ਨਾ, ਪਾਣੀ ਬਚਾਉਣਾ, ਏਦਾਂ ਬਚਣਾ ਪਾਣੀ।
ਮੈਂ ਤੈਨੂੰ ਦੱਸਾਂ, ਪਾਣੀ ਦੀ ਵੇਸਟੇਜ ਨਹੀਂ ਕਰਨੀ ਚਾਹੀਦੀ।
ਹੂੰ। ਠੀਕ ਹੈ, ਨਹੀਂ ਕਰਨੀ, ਮੈਂ ਸੁਨੇਹਾ ਦੇਤਾ।
ਤੈਨੂੰ ਪਤਾ, ਨਸ਼ੇ ਵੀ ਨਹੀਂ ਕਰਨੇ ਚਾਹੀਦੇ।
ਹੂੰ। ਹੁਣ ਨਸ਼ਿਆਂ ਦੇ ਕਮਲੀਏ ਬੜੇ ਫਾਇਦੇ ਹੁੰਦੇ ਆ।
ਨਸ਼ਿਆਂ ਦੇ ਨੁਕਸਾਨ ਹੁੰਦੇ ਭੋਟੂ ਸ਼ਾਹ।
ਮੈਂ ਕਹਿੰਦਾ ਫਾਇਦੇ ਹੁੰਦੇ ਆ।
ਭਾਈ, ਨੁਕਸਾਨ ਹੁੰਦੇ ਆ।
ਤੈਨੂੰ ਸੁਣਦਾ ਨਹੀਂ, ਫਾਇਦੇ ਹੁੰਦੇ।
ਕਿਹੜੇ ਫਾਇਦੇ ਹੁੰਦੇ ਆ?
ਨਸ਼ਾ ਕਰਨ ਵਾਲਾ ਬੰਦਾ ਕਦੇ ਬੁੱਢਾ ਨਹੀਂ ਹੁੰਦਾ।
ਨਾ ਬੁੱਢਾ ਕਿਉਂ ਨਹੀਂ ਹੁੰਦਾ?
ਜਵਾਨੀ 'ਚ ਹੀ ਮਰ ਜਾਂਦਾ। ਨਸ਼ਾ ਕਰਨ ਵਾਲੇ ਬੰਦੇ ਦੇ ਘਰੇ ਕਦੇ ਚੋਰੀ ਨਹੀਂ ਹੁੰਦੀ।
ਉਹਦੇ ਘਰੇ ਚੋਰੀ ਕਿਉਂ ਨਹੀਂ ਹੁੰਦੀ?
ਉਹ ਮਾਮਾ ਪਹਿਲਾਂ ਸਾਰਾ ਕੁਝ ਵੇਚ ਦਿੰਦਾ, ਚੋਰਾਂ ਨੇ ਉੱਥੇ ਅੰਬ ਲੈਣਾ ਹੋਣਾ। ਨਸ਼ਾ ਕਰਨ ਵਾਲੇ ਬੰਦੇ ਨੂੰ ਕਦੇ ਕੁੱਤਾ ਨਹੀਂ ਵੱਢਦਾ।
ਨਾ ਕੁੱਤਾ ਵੱਢਦਾ ਕਿਉਂ ਨਹੀਂ?
ਨਸ਼ਾ ਕਰ ਕਰਕੇ ਗੁਰਦੇ ਫੇਫੜੇ ਕਮਜ਼ੋਰ ਹੋ ਜਾਂਦੇ ਆ, ਬੰਦਾ ਲਾਠੀ ਫੜ ਕੇ ਤੁਰਦਾ ਹੈ ਤੇ ਜਿਹਨੇ ਭਾਈ ਲਾਠੀ ਫੜੀ ਹੋਵੇ ਉਹਦੇ ਕੋਲੇ ਕੁੱਤਾ ਆਉਂਦਾ ਨਹੀਂ। ਪਹਿਲਾਂ ਸਾਡੇ ਪੰਜਾਬ ਦੇ ਨੌਜਵਾਨ ਦੁੱਧ ਪੀਂਦੇ ਸੀ, ਦਹੀਂ ਖਾਂਦੇ ਸੀ, ਪਨੀਰ ਖਾਂਦੇ ਸੀ।
ਚਿੱਟਾ, ਚਿੱਟਾ, ਚਿੱਟਾ।
ਪਿੱਛੇ ਜੇ ਇੱਕੋ ਇੱਕ ਚੀਜ਼ ਪੀਣ ਲੱਗ ਪਏ ਸੀ, ਕੱਲਾ ਚਿੱਟਾ ਹੀ ਚਿੱਟਾ, ਚਿੱਟਾ ਹੀ ਚਿੱਟਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਨਸ਼ਾ ਛੱਡ ਕੇ ਸਵਰਗਾਂ ਨੂੰ ਜਾਓਗੇ, ਪਰ ਇੰਨਾ ਜ਼ਰੂਰ ਕਹਿਣਾ, ਨਸ਼ਾ ਛੱਡਣ ਤੋਂ ਬਾਅਦ ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ, ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
ਇਸ ਕਰਕੇ ਭੈਣੋ, ਸਾਡੀ ਕੋਸ਼ਿਸ਼ ਹੈ, ਔਰ ਮੈਂ ਕਲਾਕਾਰ ਭਾਈਆਂ ਨੂੰ ਸੈਲੂਟ ਕਰਦਾ ਜਿਨ੍ਹਾਂ ਨੇ ਧੀਆਂ ਦੇ ਹੱਕ 'ਚ ਗੀਤ ਗਾਏ। ਅੱਜ ਪੰਜਾਬ 'ਚੋਂ ਭਰੂਣ ਹੱਤਿਆ ਖਤਮ ਹੋ ਗਈ, ਧੀਆਂ ਵਾਸਤੇ ਤਾਲੀਆਂ ਵਜਾ ਦਿਓ। ਹੁਣ ਮੈਂ ਸਿੰਗਰਾਂ ਨੂੰ ਇਹ ਵੀ ਕਹਿਣਾ ਭਾਈ, ਨਸ਼ਿਆਂ ਦੇ ਖਿਲਾਫ ਗੀਤ ਗਾਓ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ। ਜਿਹੜੇ ਸਾਡੇ ਨੌਜਵਾਨ ਜਵਾਨੀ ਦੇ ਵਿੱਚ ਜਾ ਰਹੇ ਆ, ਪਰਿਵਾਰ ਖਤਮ ਹੋ ਰਿਹਾ ਨਸ਼ਿਆਂ ਦੇ ਪਿੱਛੇ, ਇਸ ਚੀਜ਼ ਨੂੰ ਖਤਮ ਕਰੀਏ। ਸ਼ੇਰਪੁਰੀ ਸਾਹਿਬ, ਮੈਂ ਠੀਕ ਹੈ ਨਾ? ਕਮੇਡੀ ਖਾਲੀ ਹੀ ਹੀ ਹਾ ਨਹੀਂ ਹੁੰਦੀ, ਕਮੇਡੀ ਉਹ ਸੁਨੇਹਾ ਦੇਵੇ, ਜਿਵੇਂ ਸਾਡੀਆਂ ਰੀਲਾਂ ਇੰਸਟਾ ਤੇ ਰੋਜ਼ ਆਉਂਦੀਆਂ, ਕੋਈ ਪੰਜਾਬ ਨੂੰ ਦਈਏ, ਸਾਫ ਸੁਥਰਾ ਦਈਏ, ਚੰਗਾ ਦਈਏ।
ਉਹ ਸਾਫ ਸੁਥਰੇ ਗਾਣੇ ਦੀ, ਸਾਫ ਸੁਥਰੀ ਕਾਮੇਡੀ ਦੀ ਬਹੁਤ ਉਮਰ ਹੁੰਦੀ ਆ। ਦਾ ਬੀਬਾ।
ਮੈਂ ਕਿਹਾ ਭੋਟੂ ਸ਼ਾਹ ਜੀ, ਆਪਾਂ ਪੰਜਾਬ 'ਚ ਰਹਿੰਦੇ ਆ, ਆਪਾਂ ਕਿਤੇ ਜਾਈਏ ਉੱਥੇ ਦੀ ਹਰ ਕੋਈ ਚੀਜ਼ ਇੱਕ ਨਾ ਇੱਕ ਮਸ਼ਹੂਰ ਹੁੰਦੀ ਤੇ ਉਹਦੇ ਤੇ ਉਹਦਾ ਨਾਮ ਪਿਆ ਹੁੰਦਾ ਆ।
ਹੂੰ ਹਾਂ, ਮੈਂ ਕਹਿੰਦਾ ਜਿਹੜੇ ਸ਼ਹਿਰ 'ਚ ਮਰਜ਼ੀ ਚੱਲ ਜਾਓ, ਕੋਈ ਨਾ ਕੋਈ ਚੀਜ਼ ਮਸ਼ਹੂਰ ਹੁੰਦੀ ਹੈ।
ਤੇ ਤੁਸੀਂ ਮੈਨੂੰ ਦੱਸੋ ਆਗਰੇ 'ਚ ਕੀ ਮਸ਼ਹੂਰ ਆ?
ਹੂੰ ਆਗਰੇ ਦਾ ਪੇਠਾ ਮਸ਼ਹੂਰ ਹੈ। ਜਦੋਂ ਸਟੇਸ਼ਨ ਤੋਂ ਉਤਰੋ ਨਾ, ਬਾਹਰ ਲਿਖਿਆ ਹੁੰਦਾ ਆਗਰੇ ਦਾ ਪੇਠਾ ਤੁਹਾਡਾ ਸਵਾਗਤ ਕਰਦਾ ਹੈ।
ਹਾਂ, ਆਗਰੇ ਦਾ ਪੇਠਾ ਤੁਹਾਡਾ ਸਵਾਗਤ ਕਰਦਾ ਏ।
ਅਲਵਰ ਉਤਰੋ ਰਾਜਸਥਾਨ, ਸਟੇਸ਼ਨ ਦੇ ਬਾਹਰ ਲਿਖਿਆ ਹੁੰਦਾ ਇੱਥੇ ਦਾ ਇੱਥੇ ਦਾ ਮਿਲਕ ਕੇਕ ਤੁਹਾਡਾ ਸਵਾਗਤ ਕਰਦਾ ਹੈ।
ਅੱਛਾ, ਕੀ ਇੱਥੇ ਦਾ ਮਿਲਕ ਕੇਕ ਤੁਹਾਡਾ ਸਵਾਗਤ ਕਰਦਾ ਹੈ।
ਮੈਂ ਕਹਿੰਦਾ ਬਨਾਰਸ ਉਤਰੋ, ਸਟੇਸ਼ਨ ਤੋਂ ਬਾਹਰ ਲਿਖਿਆ ਹੁੰਦਾ ਬਨਾਰਸ ਦਾ ਪਾਨ ਤੁਹਾਡਾ ਸਵਾਗਤ ਕਰਦਾ ਹੈ।
ਕਿਆ ਬਾਤ ਹੈ। ਤੇ ਪੰਜਾਬ ਦੇ ਵਿੱਚ ਦੱਸੋ ਕੀ ਮਸ਼ਹੂਰ ਆ?
ਪਟਿਆਲੇ ਸਟੇਸ਼ਨ ਤੋਂ ਬਾਹਰ ਨਿਕਲੀ, ਉੱਥੇ ਲਿਖਿਆ ਹੁੰਦਾ ਪੰਜਾਬੀ ਜੁੱਤੀ ਤੁਹਾਡਾ ਸਵਾਗਤ ਕਰਦੀ ਹੈ। ਤਾਲੀਆਂ ਵਜਾ ਦਿਓ, ਪੰਜਾਬੀ ਸਾਡੇ ਜੁੱਤੀ ਤੋਂ ਸਟਾਰਟ ਹੁੰਦੇ।
ਵੀ ਭੋਟੂ ਸ਼ਾਹ, ਆ ਪਟਿਆਲੇ ਦੀ ਗੱਲ ਕੀਤੀ, ਮੈਨੂੰ ਬੱਸਾਂ ਬੁੱਸਾਂ ਬਾਰੇ ਦੱਸ।
ਹਾਂ
ਅੱਜ ਕੱਲ ਬੱਸਾਂ ਦਾ ਕਦੇ ਸਫ਼ਰ ਕੀਤਾ ਤੂੰ?
ਹਾਂ, ਮੈਂ ਪਹਿਲਾਂ ਜਦੋਂ ਸਟਰਗਲ ਕਰਦਾ ਸੀ ਮੇਲਿਆਂ ਤੇ ਬੱਸਾਂ 'ਚ ਹੀ ਆਉਂਦਾ ਹੁੰਦਾ ਸੀ ਮੈਂ।
ਅੱਛਾ, ਬੱਸਾਂ 'ਚ ਆਉਂਦਾ ਹੁੰਦਾ ਸੀ, ਤੈਨੂੰ ਉੱਥੋਂ ਵੀ ਕੋਈ ਗੱਲਾਂ ਫੁਰਦੀਆਂ ਸੀ?
ਹੂੰ ਹੂੰ ਮੈਂ ਮੱਖਣ ਸਾਹਿਬ ਇੱਕ ਵਾਰੀ ਕੰਡਕਟਰ ਨੂੰ ਕਿਹਾ, ਮੈਂ ਕਿਹਾ ਬੱਸ ਮੋਗੇ ਸਿੱਧੇ ਜਾਣੀ ਆ। ਕਹਿੰਦਾ ਜੇ ਤਾਂ ਡਰਾਈਵਰ ਸੂਫ ਹੋਇਆ ਸਿੱਧੀ ਜਾਣੀ ਆ, ਜੇ ਉਹ ਨਹੀਂ ਛੱਕ ਲਿਆ ਰਾਹ 'ਚ ਪੁੱਠੀ ਵੀ ਹੋ ਸਕਦੀ ਹੈ। ਮੈਂ ਡਰਾਈਵਰ ਨੂੰ ਪੁੱਛਿਆ, ਮੈਂ ਕਿਹਾ ਬੱਸ ਖਾਲੀ ਆ, ਸੀਟਾਂ ਹੈਗੀਆਂ?
ਫੇਰ ਕੀ?
ਕਹਿੰਦਾ ਸੀਟਾਂ ਹੈਗੀਆਂ, ਹੋਰ ਇੱਥੇ ਦਰੀ ਵਿਛਾ ਕੇ ਬੈਠੇ ਆ। ਨਹੀਂ, ਮੈਂ ਕਿਹਾ ਦਰੀ ਵਿਛਾ ਦਰੀ ਵਿਛਾ ਲਓ। ਕਹਿੰਦਾ ਦਰੀ ਕਿਉਂ ਵਿਛਾਈ, ਅਸੀਂ ਮਕਾਨਾਂ ਢੋਣੀ ਆ। ਇਹ ਕੰਡਕਟਰ ਬਹੁਤ ਵੱਡੇ ਕਮੇਡੀਅਨ ਹੁੰਦੇ ਆ। ਇੱਕ ਬੱਸ 'ਚ ਬੜੀ ਤਕੜੀ ਭੀੜ, ਉਹ 'ਚ ਮੈਂ ਵੀ ਵੜ ਗਿਆ।
ਅੱਛਾ, ਤੂੰ ਵੀ ਵੜ ਗਿਆ?
ਮੈਂ ਵੜ ਗਿਆ, ਮੈਂ ਕੰਡਕਟਰ ਨੂੰ ਕਿਹਾ, ਮੈਂ ਕਿਹਾ ਕਿੱਦਾਂ ਜਾਨਵਰਾਂ ਨੂੰ ਬੱਸ ਲੱਦੀ ਆ?
ਹਾਂ,
ਆਹੋ, ਕਹਿੰਦਾ ਸੌਰੀ ਦੇ ਇੱਕ ਬਾਂਦਰ ਦੀ ਕਮੀ ਸੀ, ਉਹ ਤੂੰ ਆ ਗਿਆ। ਇਹਨਾਂ ਨੂੰ ਬਹੁਤ ਗੱਲਾਂ ਆਉਂਦੀਆਂ ਭਾਈ।
ਮੈਂ ਕਿਹਾ ਗੱਲਾਂ ਆਉਣੀਆਂ ਵੀ ਚਾਹੀਦੀਆਂ ਆ।
ਹੂੰ
ਵੇ ਭੋਟੂ ਸ਼ਾਹ, ਤੇਰਾ ਵਿਆਹ ਹੋ ਗਿਆ?
ਵਿਆਹ ਹੋ ਗਿਆ, ਹੁਣ ਤੂੰ ਤਲਾਕ ਕਰਾਉਣਾ ਹੈ।
ਤੇਰੀ ਘਰ ਵਾਲੀ ਤੈਨੂੰ ਕਿੰਨਾ ਕੁ ਪਿਆਰ ਕਰਦੀ ਆ?
ਬੜਾ ਪਿਆਰ ਕਰਦੀ। ਮੈਂ ਜਦ ਰਾਤ ਨੂੰ ਸੌਣਾ, ਸਵੇਰੇ ਪਤਾ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
ਭਾਜੀ ਭਾਜੀ ਇੱਥੇ ਸਵੇਰਾ ਹੋ ਗਿਆ। ਤੇ ਮੈਂ ਕਹਿੰਦਾ ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ ਘਰ ਦੀ, ਐਡਾ ਬੜਾ ਚੂੜਾ ਕਰਦੀ, ਐਡਾ ਬੜਾ।
ਐਡਾ ਵੱਡਾ ਜੂੜਾ ਵੀ ਹੁੰਦਾ ਕੋਈ?
ਥੋੜੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ, ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ ਗਿਆ, ਵਿੱਚੋਂ ਗੜਬੀ ਨਿਕਲੀ।
ਲੜਾਈ ਹੋ ਗਈ,
ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਹਾਏ ਹਾਏ ਪੁੱਤ, ਇੱਕ ਚਪੇੜ ਹੋ ਜਾ ਮਾਰ, ਤਿੰਨ ਦਿਨ ਹੋ ਗਏ ਪਤੀਲੀ ਵੀ ਨਹੀਂ ਲੱਭਦੀ ਪਈ।
ਨਾ ਉਹ ਕਿਉਂ?
ਇਹ ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ ਸਾਡੇ। ਮੈਂ ਤੈਨੂੰ ਵੀ ਹੂੰ
ਵੇ ਭੋਟੂ ਸ਼ਾਹ, ਮੈਨੂੰ ਤਾਂ ਹਜੇ ਤੱਕ ਇੱਕ ਗੱਲ ਨਹੀਂ ਸਮਝ ਆਈ।
ਪੁੱਛ ਕਿਹੜੀ?
ਇਹ ਜਦੋਂ ਨਾ ਕੁੜੀ ਜਾਂਦੀ ਆ ਵਿਆਹ ਕੇ ਸਹੁਰੇ ਘਰ, ਤੇ ਪਹਿਲੇ ਦਿਨ ਉਹਦੇ ਨਾਲ ਉਹਦਾ ਭਰਾ ਕਾਹਤੇ ਨਾਲ ਭੇਜਦੇ ਆ?
ਹਾਂ ਹੂੰ ਭਰਾ ਤਾਂ ਜਾਂਦਾ ਜਿਹੜਾ ਕੁੜੀ ਨੇ ਲਹਿੰਗਾ ਪਾਇਆ ਹੁੰਦਾ ਵਾਪਸ ਲੈ ਕੇ ਆਉਣਾ ਹੁੰਦਾ, ਨਹੀਂ ਲਹਿੰਗੇ ਦਾ ਕਿਰਾਇਆ ਪੈ ਜਾਂਦਾ। ਇਸ ਕਰਕੇ ਭਰਾ ਨਾਲ ਜਾਂਦਾ, ਮੈਂ ਲਹਿੰਗਾ ਲੈ ਆਉਂਗਾ।
ਵੇ ਭੋਟੂ ਸ਼ਾਹ, ਇਹ ਮੈਨੂੰ ਐ ਦੱਸ, ਇਹ ਲਵ ਮੈਰਿਜ ਵਧੀਆ ਹੁੰਦੀ ਆ ਕਿ ਅਰੇਂਜ ਮੈਰਿਜ ਵਧੀਆ ਹੁੰਦੀ?
ਹੂੰ ਹੂੰ
ਕੀ ਫਰਕ ਹੁੰਦਾ ਆ?
ਮੈਂ ਕਹਿੰਦਾ ਅਰੇਂਜ ਮੈਰਿਜ ਜ਼ਿਆਦਾ ਵਧੀਆ ਹੁੰਦੀ ਆ।
ਉਹ ਕਿੱਦਾਂ?
ਦੇਖੋ ਜਿਹੜੀ ਤਾਂ ਲਵ ਮੈਰਿਜ ਆ, ਲਵ ਮੈਰਿਜ ਤੇ ਬੰਦਾ ਆਪਣੀ ਗਰਲਫ੍ਰੈਂਡ ਨਾਲ ਵਿਆਹ ਕਰਾਉਂਦਾ,
ਹਾਂ, ਆਪਣੀ ਗਰਲਫ੍ਰੈਂਡ ਨਾਲ ਵਿਆਹ ਕਰਾਂਦਾ।
ਤੇ ਅਰੇਂਜ ਮੈਰਿਜ ਪਤਾ ਨਹੀਂ ਕਿਹਦੀ ਮਿਲ ਜਾਣੀ ਆ। ਤਾਲੀਆਂ ਵਜਾ ਦਿਓ, ਜ਼ਮਾਨਾ ਕਿੱਥੇ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਮੈਂ ਭੋਟੂ ਸ਼ਾਹ, ਗੱਲਾਂ ਤੇਰੀਆਂ ਤਾਂ ਦੀਆਂ ਹੁੰਦੀਆਂ ਆ।
ਹਾਂ। ਬਿਲਕੁਲ, ਮੈਂ ਬੰਦਾ ਵੀ ਤਾਂ ਦਾ ਹੀ ਆ ਕੁੜੀਏ।
ਸੱਚੀ ਤਾਂ ਦਾ ਬੰਦਾ ਆ?
ਹਾਂ ਹਾਂ ਹਾਂ,
ਚੱਲ ਜੇ ਇੰਨਾ ਤਾਂ ਦਾ ਬੰਦਾ ਆ ਨਾ ਤੂੰ, ਤੇ ਮੈਨੂੰ ਨਾ ਕਿਤੇ ਸਰਕਾਰੀ ਨੌਕਰੀ ਤੇ ਲਵਾ।
ਸਰਕਾਰੀ ਨੌਕਰੀ ਭਗਵੰਤ ਮਾਨ ਸਾਹਿਬ ਮੇਰੇ ਦੋਸਤ ਆ, ਮੈਂ ਲਵਾ ਦਿੰਦਾ ਤੈਨੂੰ।
ਅੱਛਾ, ਬਿਜਲੀ ਬੋਰਡ ਵਿੱਚ ਕਰਨਾ ਕੀ ਹੋਊਗਾ?
ਬਿਜਲੀ ਬੋਰਡ 'ਚ ਲਵਾ ਦਾਂ। ਹੂੰ। ਕੁਛ ਨਹੀਂ, ਸਵੇਰੇ ਸਵੇਰੇ ਜਾ ਕੇ ਨੰਗੀਆਂ ਤਾਰਾਂ ਤੇ ਗਿੱਲਾ ਕੱਪੜਾ ਮਾਰਨਾ।
ਤਨਖਾਹ ਕਿੰਨੀ ਕੁ ਮਿਲੂਗੀ?
ਤਨਖਾਹ ਕੀ, ਪਹਿਲੇ ਦਿਨ ਹੀ ਕੰਮ ਹੋ ਜਾਣਾ, ਤਨਖਾਹ ਦੀ ਲੋੜ ਹੀ ਨਹੀਂ ਪੈਣੀ, ਪਹਿਲੇ ਦਿਨ ਹੀ ਛੁੱਟੀ ਹੋ ਜਾਣੀ ਤੇਰੀ।
ਕੋਈ ਚੱਜ ਦੇ ਕੰਮ ਤੇ ਲਵਾ ਦੇ।
ਮੈਂ ਏਦਾਂ ਕਰ, ਤੈਨੂੰ ਰੇਲਵੇ 'ਚ ਲਵਾ ਦਾਂ।
ਰੇਲਵੇ ਦੇ ਵਿੱਚ।
ਹੂੰ।
ਅਹ ਪਹਿਲਾਂ ਹੁਣ ਤਨਖਾਹ ਦੱਸ।
ਤਨਖਾਹ ਮਿਲ ਜੂ ਪੰਜਾਹ ਹਜ਼ਾਰ ਰੁਪਈਆ।
ਬਹੁਤ ਘੱਟ ਆ।
ਘੱਟ ਨੂੰ ਛੱਡ, ਤੂੰ ਰੇਲਵੇ ਦੀ ਨੌਕਰੀ ਕਰੂੰਗੀ।
ਹਾਂ, ਮੈਂ ਕਰ ਲੂੰਗੀ, ਕਰਨਾ ਕੀ ਹੋਊਗਾ?
ਕੁਛ ਨਹੀਂ, ਸ਼ਤਾਬਦੀ ਦੀ ਲਾਈਟ ਖਰਾਬ ਹੋਈ ਆ, ਟਾਰਚ ਫੜ ਕੇ ਮੂਹਰੇ ਦਿੱਲੀ ਛੱਡ ਕੇ ਆਣੀ, ਲਾਈਨਾਂ 'ਚ ਦੌੜਨਾ। ਚੱਲ ਸਮੁੰਦਰੀ ਸ਼ਿਪ 'ਚ ਲਵਾਵਾਂ।
ਸਮੁੰਦਰੀ ਸ਼ਿਪ 'ਚ?
ਤੈਨੂੰ ਪਤਾ ਹੁਣ ਮੈਂ ਅੱਜ ਕੱਲ ਕੈਨੇਡਾ ਰਹਿਣਾ, ਉੱਥੇ ਹੈਗੀ ਨੌਕਰੀ।
ਸੱਚੀ?
ਹਾਂ।
ਚੱਲ ਫਿਰ ਦੱਸ ਤਨਖਾਹ ਕਿੰਨੀ?
ਤਨਖਾਹ ਤੈਨੂੰ ਇੰਡੀਆ ਦਾ ਡੇਢ ਕੁ ਲੱਖ ਬਣ ਜੂ।
ਡੇਢ ਲੱਖ ਬਣ ਜੂ।
ਹਾਂ।
ਚੱਲ ਕਰਨਾ ਕੀ ਹੋਊਗਾ ਫਿਰ?
ਕੁਛ ਨਹੀਂ, ਜਦੋਂ ਸਮੁੰਦਰ ਦੇ ਵਿਚਾਲੇ ਜਾ ਕੇ ਸ਼ਿਪ ਖਰਾਬ ਹੋ ਜਾ ਕਰਨਾ, ਤੈਂ ਉਤਰ ਕੇ ਧੱਕਾ ਲਾਇਆ ਕਰਨਾ। ਬਚ ਗਈ ਤੇ ਡੇਢ ਲੱਖ ਮਿਲ ਜੂਗਾ, ਨਹੀਂ ਤੇ ਡੁੱਬ ਕੇ ਮਰੀ ਫੇਰ।
ਡੁੱਬ ਕੇ ਮਰੀ। ਮੇਰੀ ਤਾਂ ਸਿਹਤ ਸੂਤ ਵੀ ਬਹੁਤ ਬਣ ਗਈ ਆ, ਆਪ ਦੇਖ ਬੜਾ ਕਮਜ਼ੋਰ ਜਿਹਾ ਲੱਗੀ ਜਾਂਦਾ ਆ।
ਹੂੰ। ਲੈ ਦੱਸੋ, ਮੈਂ ਪਿੱਛੇ ਜੇ ਬਿਮਾਰ ਹੋ ਗਿਆ,
ਫੇਰ ਕੀ ਹੋਇਆ ਬਿਮਾਰ ਹੋ ਗਿਆ ਤੇ?
ਉਹ ਤਾਂ ਕੈਨੇਡਾ ਅਮਰੀਕਾ ਮੇਰੇ ਨਾਲ ਜਾਂਦੀ, ਮੈਂ ਬਿਮਾਰ ਹੋ ਗਿਆ, ਮੇਰੀ ਖਬਰ ਲੈਣੀ ਹੈ, ਐਸੀ ਕੁੜੀ ਆ ਇਹ।
ਚੱਲ ਕੋਈ ਗੱਲ ਨਹੀਂ, ਹੁਣ ਦੱਸ ਦੇ ਤੂੰ ਠੀਕ ਆ ਭਾਈ? ਕਿਤੇ ਇਲਾਜ ਕਿੱਥੋਂ ਤੇਰਾ ਇਲਾਜ ਕਰਾਇਆ, ਠੀਕ ਹੋਇਆ ਤੂੰ?
ਇੰਨਾ ਬਿਮਾਰ ਹੋ ਗਿਆ, ਘਰ ਦੇ ਕਦੀ ਮੰਜਾ ਚੁੱਕਣ ਜਨਤਾ ਹਸਪੀਟਲ, ਘਰ ਦੇ ਕਦੀ ਮੰਜਾ ਚੁੱਕਣ ਸਿਟੀ ਹਸਪੀਟਲ, ਘਰ ਦੇ ਕਦੀ ਮੰਜਾ ਚੁੱਕਣ ਪੀਜੀਆਈ।
ਜਨਤਾ ਹਸਪੀਟਲ, ਸਿਟੀ ਹਸਪੀਟਲ, ਹਾਏ ਪੀਜੀਆਈ ਜਾ ਕੇ ਤੈਨੂੰ ਆਰਾਮ ਆ ਗਿਆ?
ਰਾਮ ਸੁਆਵਣਾ, ਮੈਂ ਤਾਂ ਘਰੇ ਪਿਆ ਸੀ, ਘਰ ਦੇ ਇਕੱਲਾ ਮੰਜਾ ਚੁੱਕ ਕੇ ਫਿਰਦੇ ਰਹੇ। ਡਾਕਟਰ ਵੀ ਪੇ ਦੇ ਬਹੁਤ ਹੱਥ, ਉਹ ਮੰਜੇ ਦੇ ਇੰਜੈਕਸ਼ਨ ਲਗਾਈ ਹੈ, ਕਹਿੰਦੇ ਕੋਈ ਗੱਲ ਨਹੀਂ, ਲੰਮਾ ਪਾਓ ਬੰਦਾ, ਜਿਹੜਾ ਮੰਜਾ ਆ ਗਿਆ ਮੰਜਾ ਹੀ ਸਹੀ। ਐਵੇਂ ਥੋੜਾ ਸਕੂਟਰਾਂ ਤੋਂ ਏਡੇ ਏਡੇ ਵੱਡੇ ਹਸਪੀਟਲ ਬਣ ਗਏ।
ਮੈਂ ਕਿਹਾ ਭੋਟੂ ਸ਼ਾਹ, ਕਰੋਨੇ ਦਾ ਟਾਈਮ ਯਾਦ ਕਰ, ਕਿੰਨੇ ਔਖੇ ਸੀ ਸਾਰੇ।
ਤੁਸੀਂ ਯੋਗਾ ਸੈਰ ਕਰਿਆ ਕਰੋ, ਡਰਿਆ ਨਾ ਕਰੋ। ਡਾਕਟਰ ਹਮੇਸ਼ਾ ਡਰਾਉਂਦੇ ਆ। ਯੋਗਾ ਕਰੋ, ਸੈਰ ਕਰੋ, ਪ੍ਰਮਾਤਮਾ ਨੇ ਤੁਹਾਨੂੰ ਬਹੁਤ ਵੱਡੀ ਸ਼ਕਤੀ ਦਿੱਤੀ ਆ। ਕਦੇ ਵੀ ਸੋਚੋ ਨਾ ਮੈਂ ਬਿਮਾਰ ਆ, ਉਹ ਤੁਸੀਂ ਦੇਖੋ ਆਪਣੇ ਆਪ ਠੀਕ ਹੋ ਜਾਓਗੇ। ਤਾਲੀਆਂ ਵਜਾ ਦਿਓ। ਜਰਮਨ 'ਚ ਇੱਕ ਡਾਕਟਰ ਹੁੰਦਾ ਸੀ, ਦਵਾਈ ਨਹੀਂ ਸੀ ਦਿੰਦਾ ਸ਼ੇਰਪੁਰੀ ਸਾਹਿਬ। ਉਹ ਇਦਾਂ ਹੀ ਕਹਿੰਦਾ, ਇਦਾਂ ਹੀ ਕਹਿੰਦਾ ਜਾਂ ਮੈਂ ਠੀਕ ਆ, ਮੈਂ ਠੀਕ ਆ, ਘਰ ਜਾਂਦਿਆਂ ਤੱਕ ਬੰਦਾ ਠੀਕ ਹੋ ਜਾਂਦਾ ਸੀ। ਰੱਬ ਰੱਬ ਕਰਿਆ ਕਰੋ ਬਸ। ਆ ਵੀ ਬਾ
ਮੈਂ ਕਿਹਾ ਭੋਟੂ ਸ਼ਾਹ ਜੀ, ਮੈਂ ਯਾਦ ਕਰ ਰਹੀ ਆ, ਹੁਣ ਤਾਂ ਮੇਲੇ ਲੱਗਣੇ ਸ਼ੁਰੂ ਹੋਏ, ਪੀਰਾਂ ਫਕੀਰਾਂ ਦੀ ਰਹਿਮਤ ਆ ਸਾਡੇ ਪੰਜਾਬ ਤੇ ਵੀ, ਪੂਰੇ ਇੰਡੀਆ ਤੇ ਵੀ।
ਹੂੰ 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 ਹੂੰ
ਨਹੀਂ ਤਾਂ ਕਰੋਨਾ ਦਾ ਟਾਈਮ ਇਹੋ ਜਿਹਾ ਆਇਆ ਸੀ ਕਿ ਘਰਾਂ ਹੀ ਸਾਨੂੰ ਜੇਲ੍ਹ ਲੱਗਣ ਲੱਗ ਗਈਆਂ ਸੀ।
ਲੋਕਡਾਊਨ ਦੇ ਵਿੱਚ ਆਪਾਂ ਪੰਜਾਬੀ ਆ ਸ਼ੇਰਪੁਰੀ ਸਾਹਿਬ, ਹੁਣ ਤਾਲੀ ਚਾਹੀਦੀ ਤੁਹਾਡੀ। ਲੋਕਡਾਊਨ 'ਚ ਆਪਾਂ ਪੰਜਾਬੀ ਲੋਕ ਜ਼ਰੂਰ ਹੋਏ ਆ, ਪਰ ਡਾਊਨ ਨਹੀਂ ਹੋਏ। ਤਾਲੀਆਂ ਬਣਦੀਆਂ ਤੁਹਾਡੀ।
ਇਹਨੇ ਜਿਹੜਾ ਮੇਰਾ ਖੂਨ ਪੀਤਾ ਨਾ ਲੋਕਡਾਊਨ 'ਚ, ਰੱਬ ਹੀ ਜਾਣਦਾ।
ਮੈਂ ਮੱਛਰ ਹਾਂ ਕੋਈ ਜਿਹੜਾ ਤੇਰਾ ਖੂਨ ਪੀ ਜਾਊਂਗੀ?
ਬੇੜਾ ਕਰਕੇ ਮੈਨੂੰ ਕਹਿੰਦੀ ਆ, ਮੇਰੀ ਮੇਰੀ ਨਾ ਲਿਪਸਟਿਕ ਖਤਮ ਹੋ ਗਈ ਆ ਲਾਲ, ਮੇਰੀ ਸਹੇਲੀ ਕੋਲ ਲਿਆ ਦੋ।
ਹੂੰ।
ਮੈਂ ਕਿਹਾ ਮੈਂ ਲਿਪਸਟਿਕ ਲਿਆਣੀ, ਤੂੰ ਬੁੱਲ ਲਾਲ ਕਰ ਲੈਣੇ ਆ।
ਹਾਂ।
ਜੇ ਮੈਂ ਪੁਲਿਸ ਦੇ ਧੱਕੇ ਚੜ ਗਿਆ, ਮੇਰਾ ਪਤਾ ਨਹੀਂ ਉਹਨੇ ਕੀ ਕੀ ਲਾਲ ਕਰਨਾ। ਮਾਰ ਮਾਰ ਕੇ ਪਿੰਡਾ ਸੇਕ ਦਿੰਦੇ, ਪੁਲਿਸ ਵਾਲੇ ਛੱਡਦੇ ਨਹੀਂ ਸੀ ਲੋਕਡਾਊਨ 'ਚ।
ਡਾਕਟਰ ਤਾਂ ਪੁੱਛ ਵੀ ਲੈਂਦੇ ਸੀ ਵੀ ਪਹਿਲੀ ਵੈਕਸੀਨੇਸ਼ਨ ਕਿੱਥੇ ਲੱਗੀ ਆ।
ਪੁਲਿਸ ਵਾਲੇ ਨਹੀਂ ਪੁੱਛਦੇ ਸੀ। ਅੱਛਾ, ਮੇਰਾ ਕਿਤੇ ਨਾ ਇੱਕ ਦਿਨ ਇਹਨੇ ਕਰੋਨਾ 'ਚ ਸਬਜ਼ੀ ਬਣਾਈ, ਮੈਂ ਕਿਹਾ ਮੈਨੂੰ ਨਾ ਟੇਸਟ ਨਹੀਂ ਆਉਂਦਾ ਪਿਆ, ਮੈਨੂੰ ਸਵਾਦ ਨਹੀਂ ਲੱਗਦੀ।
ਹਾਂ,
ਇਹਨੇ ਚੱਕ ਕੇ ਕੋਵਿਡ ਵਾਲੇ ਨੂੰ ਫੋਨ ਕਰਤਾ, ਚਿੱਟੇ ਜਮਜੂਤ ਆ ਗਏ ਚਾਰ ਪੰਜ ਬੈਨ ਲੈ ਕੇ, ਮੈਨੂੰ ਚੱਕ ਕੇ ਲੈ ਗਏ। ਮੈਂ ਹੁਣ ਕੱਲਾ ਹੀ ਉੱਥੇ ਚੌਦਾਂ ਦਿਨ ਕੁਆਰੰਟਾਈਨ। ਮੈਨੂੰ ਗੁੱਸਾ ਬੜਾ ਇੱਥੇ, ਮੈਂ ਕਿਹਾ ਇਹਨੇ ਗਲਤ ਕੀਤਾ। ਮੈਨੂੰ ਡਾਕਟਰ ਕਹਿੰਦੇ ਤੁਹਾਡੇ ਸੰਪਰਕ 'ਚ ਕੌਣ ਆਇਆ ਸੀ? ਮੈਂ ਕਿਹਾ ਇਹ ਆਈ ਸੀ, ਇਹਦੀ ਮਾਂ ਆਈ ਸੀ। ਮੈਂ ਕਿਹਾ ਇਹਦਾ ਪਿਓ ਆਇਆ ਸੀ, ਭੈਣ। ਮੈਨੂੰ ਇਹਨੇ ਇਕੱਲੇ ਨੂੰ ਚੁਕਾਇਆ, ਮੈਂ ਸਾਰਾ ਟੱਬਰ ਚੁਕਾਤਾ ਇਹਦਾ। ਏਦਾਂ ਹੀ ਆ ਮੇਰੇ ਨਾਲ ਪੰਗਾ ਲੈਣਾ।
ਮੇਰੇ ਨਾਲ ਘੱਟ ਪੰਗੇ ਲਿਆ ਕਰ।
ਕਿਉਂ?
ਤੈਨੂੰ ਪਤਾ ਨਹੀਂ ਹੈਗਾ, ਜਦੋਂ ਮੈਂ ਕਾਲਜ ਪੜ੍ਹਦੀ ਸੀ ਨਾ, ਸਾਰੇ ਮੈਨੂੰ ਕਹਿੰਦੇ ਸੀ ਉਹ ਆ ਗਈ ਪੈਪਸੀ ਦੀ ਬੋਤਲ, ਉਹ ਆ ਗਈ ਪੈਪਸੀ ਦੀ ਬੋਤਲ।
ਹਾਂ, ਹੈਗੀ ਤਾਂ ਹੁਣ ਵੀ ਪੈਪਸੀ ਦੀ ਬੋਤਲ ਹੈ, ਫਰਕ ਸਿਰਫ ਇੰਨਾ, ਪਹਿਲਾਂ ਛੋਟੀ ਕੱਚ ਦੀ ਸੀ, ਹੁਣ ਵੱਡੀ ਢਾਈ ਲੀਟਰ ਵਾਲੀ ਹੋ ਗਈ ਹੈ।
ਅੱਛਾ,
ਆਹ ਦੇਖੋ, ਭੈਣਾਂ ਨੇ ਤਾਲੀਆਂ ਸ਼ੁਰੂ ਕਰਤੀਆਂ। ਐਕਸਰਸਾਈਜ਼ ਕਰਿਆ ਕਰ ਥੋੜੀ ਬਹੁਤ, ਕਲਾਕਾਰਾਂ ਨੂੰ ਚਾਹੀਦੀ ਹੈ ਐਕਸਰਸਾਈਜ਼ ਕਰਨੀ।
ਮੈਂ ਕਿਹਾ ਕੋਈ ਗੱਲ ਨਹੀਂ ਭੋਟੂ ਸ਼ਾਹ ਜੀ, ਸਭ ਹੋ ਜਾਊਗਾ।
ਹਾਂ, ਹੂੰ
ਆ ਮੈਨੂੰ ਪਤਾ ਲੱਗਾ ਸੀ ਤੇਰਾ ਦਾਦਾ ਪੂਰਾ ਹੋ ਗਿਆ।
ਦਾਦਾ ਪੂਰਾ ਹੋ ਗਿਆ ਸਦੈਣੇ, ਤੂੰ ਕਿਹੜਾ ਅਫਸੋਸ ਕਰਨ ਆਈ ਹੈ?
ਉਹ ਮੈਂ ਕੈਨੇਡਾ ਗਈ ਹੋਈ ਸੀ।
ਦਾਦਾ ਮਰ ਗਿਆ ਸ਼ੇਰਪੁਰੀ ਸਾਹਿਬ, ਇਹ ਨਹੀਂ ਆਈ ਨਾ ਮੇਰੇ ਬਿਮਾਰ ਤੇ ਆਈ ਆ। ਕੀ ਕਰਾਂ ਇਹਨੂੰ ਮੈਂ ਦੱਸ?
ਚੱਲ ਕੋਈ ਗੱਲ ਨਹੀਂ, ਮੈਂ ਅਫਸੋਸ ਕਰਾਂ ਫਿਰ ਦਾਦੇ ਦਾ ਕਿ ਰਹਿਣ ਦੇਵਾਂ?
ਹੂੰ ਹਾਂ, ਕਰੋ, ਕਰ ਲੈ, ਇੱਥੇ ਕਰ ਲੈ, ਅਫਸੋਸ ਕਰ ਲੈ, ਕਰੋ ਕਰੋ।
ਇੱਥੇ ਹੀ ਕਰ ਲਵਾਂ? ਪਹਿਲਾਂ ਰੋ ਤਾਂ ਸਹੀ। ਐਦਾਂ ਨਾ ਰੋ, ਮੈਨੂੰ ਹਾਸਾ ਆ ਜਾਣਾ।
ਕਿਉਂ ਫਿੱਟੇ ਮੂੰਹ ਤੇਰੇ ਅਫਸੋਸ ਕਰਨ ਦੇ ਐਸੇ, ਜੇ ਤੈਨੂੰ ਹਾਸਾ ਆ ਜਾਣਾ ਤਾਂ ਹੈ, ਅਫਸੋਸ ਵੀ ਹੱਸ ਕੇ ਕਰਨਾ ਤੈਂ।
ਨਹੀਂ, ਤੂੰ ਰੋ ਨਾ, ਫਿਰ ਮੈਂ ਥੋੜਾ ਬਣਾਵਾਂ ਸੀਨ ਜਿਹਾ। ਇਹਨੂੰ ਨਹੀਂ ਰੋਣਾ ਆਣਾ, ਮੈਂ ਹੀ ਰੋ ਕੇ ਦੱਸਦੀ ਆ।
ਤੇਰਾ ਸਿਆਪਾ ਹੋ ਜੇ, ਮੈਂ ਪਾੜਦਾ ਉਹ ਤਾਂ ਸਾਊਂਡ ਵਾਲੇ ਦਾ, ਹੌਲੀ ਰੋਲਾ।
ਵੇ ਭੋਟੂ ਸ਼ਾਹ, ਮੈਨੂੰ ਪਤਾ ਲੱਗਾ ਤੇਰਾ ਦਾਦਾ ਮਰ ਗਿਆ।
ਹੂੰ ਦਾਦਾ ਮਰ ਗਿਆ?
ਸਾਰਾ ਹੀ ਮਰ ਗਿਆ।
ਨਹੀਂ, ਅੱਧਾ ਫਰਿੱਜ 'ਚ ਪਿਆ ਜੇ। ਉਹ ਫਿੱਟੇ ਮੂੰਹ, ਜਦੋਂ ਬੰਦਾ ਮਰਦਾ ਸਾਰਾ ਹੀ ਮਰਦਾ ਦੱਸਿਆ।
ਐ ਦੱਸ ਭੋਟੂ ਸ਼ਾਹ, ਤੇਰਾ ਦਾਦਾ ਮਰਿਆ ਕਿੱਦਾਂ?
ਹੂੰ ਬਸ ਦਾਦੀ ਨਾਲ ਲੜ ਕੇ ਰਸੋਈ 'ਚ ਗਿਆ,
ਦਾਦੀ ਨਾਲ ਲੜ ਕੇ ਰਸੋਈ 'ਚ ਗਿਆ,
ਜਾਂਦਿਆਂ ਹੀ ਮਿੱਟੀ ਦਾ ਤੇਲ ਪਾ ਲਿਆ।
ਆਪਣੇ ਤੇ।
ਨਹੀਂ, ਸਟੋਵ 'ਚ ਕਹਿੰਦਾ ਬੁੜੀ ਨੂੰ ਬੋਲਣ ਦੇ, ਮੈਂ ਤਾਂ ਚਾਹ ਪੀਵਾਂ।
ਮੈਨੂੰ ਐ ਦੱਸ, ਦਾਦਾ ਮਰਿਆ ਕਿੱਦਾਂ?
ਬਸ ਏਦਾਂ ਹੀ ਦਾਦਾ ਕੁਰਸੀ ਤੇ ਬੈਠਾ।
ਕੁਰਸੀ ਤੇ ਬੈਠਾ।
ਮੈਂ ਕਿਹਾ ਦਾਦਾ ਜੀ ਉੱਠੋ।
ਉੱਠੋ।
ਇੱਕ ਵਾਰੀ ਕਿਹਾ, ਨਹੀਂ ਉੱਠੇ।
ਨਹੀਂ ਉੱਠੇ।
ਦੂਜੀ ਵਾਰ ਕਿਹਾ ਦਾਦਾ ਜੀ ਉੱਠੋ।
ਨਹੀਂ ਉੱਠੇ।
ਤੀਜੀ ਵਾਰ ਕਿਹਾ ਦਾਦਾ ਜੀ ਉੱਠੋ।
ਸੋਮ ਜੀ ਉੱਠ ਗਏ।
ਨਹੀਂ ਨਹੀਂ, ਚੌਥੀ ਵਾਰ ਉੱਠ ਪਏ।
ਦਾਦਾ ਮਰਿਆ ਕਿੱਦਾਂ ਮੈਂ ਦੱਸਦਾ।
ਹਾਂ,
ਦਾਦਾ ਮੈਨੂੰ ਕਹਿੰਦਾ, ਭੋਟੂ ਸ਼ਾਹ, ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਹੈ। ਆਏ, ਜਦੋਂ ਬੰਦਾ ਨਾ ਅੰਤਮ ਸਾਹਾਂ ਤੇ ਹੋਵੇ, ਕੁਝ ਖਾਣ ਨੂੰ ਦਿਲ ਕਰੇ ਹੀ ਜਾਂਦਾ ਆ।
ਵਾਹ ਵਾਹ, ਸਾਡੇ ਸਰਦਾਰ ਸਾਹਿਬ ਹੁਣੇ ਇਹਨਾਂ ਕੋਲ ਚਾਹ ਪੀ ਕੇ ਆਏ ਆ, ਜੂਸ ਪੀ ਕੇ ਆਏ ਆ। ਨਾਂ ਦੱਸ ਦੋ। ਚਲੋ ਨਾਂ ਦੱਸੋ ਫਿਰ, ਨਹੀਂ ਦੱਸਣਾ। ਜੀਤ ਸਿੱਧੂ ਦੇ ਡੈਡੀ ਜੀ। ਨਹੀਂ ਤੂੰ ਆਪਣਾ ਵੀ ਦੱਸੋ ਭਾਜੀ, ਪੈਸੇ ਲਏ, ਮੈਂ ਕਿਤੇ ਫ੍ਰੀ ਬੋਲਣ ਡਿਆ। ਕੁੰਦਨ ਸਿੰਘ ਜੀ ਬਹੁਤ ਵਧੀਆ ਸੇਵਾਦਾਰ ਨੇ ਬਾਬਿਆਂ ਦੇ, ਔਰ ਇਹਨਾਂ ਦਾ ਬੇਟਾ ਉਹ ਵੀ ਬੜਾ ਅੱਛਾ ਸਿੰਗਰ ਹੈ, ਉਹਨਾਂ ਨੇ ਵੀ ਹਾਜ਼ਰੀਆਂ ਦੇਣੀਆਂ। ਹਾਂ, ਹੁਣ ਪੁੱਛ ਦਾਦੇ ਦਾ।
ਮੈਂ ਕਿਹਾ ਖਾਣ ਅੰਤਿਮ ਸਾਹਾਂ ਤੇ ਹੋਵੇ ਤਾਂ ਕੁਝ ਖਾਣ ਨੂੰ ਦਿਲ ਕਰੇ ਹੀ ਜਾਂਦਾ। ਤੇਰੇ ਦਾਦੇ ਦਾ ਕੀ ਦਿਲ ਕੀਤਾ ਖਾਣ ਨੂੰ?
ਮੈਂ ਭਟੂਰੇ ਲਿਆਇਆ ਸ਼ੇਰਪੁਰੀ ਸਾਹਿਬ।
ਅੱਛਾ, ਭਟੂਰੇ ਖਾਣ ਨੂੰ ਦਿਲ ਕੀਤਾ।
ਦਾਦੇ ਨੇ ਜਿੱਤੇ ਬੁਰਕੀ ਭਟੂਰੇ ਦੀ ਛੋਲਿਆਂ ਨਾਲ ਲਾ ਕੇ ਮੂੰਹ 'ਚ ਪਾਈ ਹੈ।
ਭਟੂਰੇ ਖਾਣ ਦਾ ਹੁਕਮ ਨਹੀਂ ਹੋਇਆ।
ਨਹੀਂ, ਕਹਿੰਦਾ ਭਟੂਰੇ ਬੜੇ ਸਵਾਦ, ਕੱਲ ਫੇਰ ਲਿਆਈ।
ਹਾਏ ਹਾਏ, ਕਿੱਦਾਂ ਦਾ ਆ ਵੇ ਤੂੰ? ਕਦੇ ਦਾਦੇ ਨੂੰ ਚਾਹ ਪਿਲਾਨਾ, ਕਦੇ ਦਾਦੇ ਨੂੰ ਭਟੂਰੇ ਖਵਾਨਾ। ਤੂੰ ਮੈਨੂੰ ਐ ਦੱਸ, ਦਾਦਾ ਮਰਿਆ ਕਿੱਦਾਂ?
ਦਾਦਾ ਸਵੇਰੇ ਉੱਠ ਕੇ ਵਾਸ਼ਰੂਮ ਗਿਆ,
ਅੱਛਾ, ਵਾਸ਼ਰੂਮ ਗਿਆ। ਸਵੇਰੇ ਹੀ ਉੱਠ ਕੇ ਜਾਂਦੇ ਸਾਰੇ, ਹੋਰ ਸ਼ਾਮਾਂ ਨੂੰ ਜਾਂਦੇ ਆ?
ਅੱਗੇ ਪਿਆ ਸੀ ਸਾਬਣ, ਪੈਰ ਤਿਲਕਿਆ ਦਾਦੇ ਦਾ, ਸਿੱਧੇ ਹੀ ਕੰਧ 'ਚ ਵੱਜਾ ਠਾ।
ਅੱਛਾ, ਸਾਬਣ। ਪੈਰ ਤਿਲਕਿਆ, ਠਾ।
ਹੁਣ ਸੱਤਰ ਸਾਲ ਦਾ ਬਜ਼ੁਰਗ ਕੰਧ 'ਚ ਵੱਜੇ, ਬਚ ਸਕਦਾ?
ਨਹੀਂ ਬਚ ਸਕਦਾ, ਨਹੀਂ ਬਚ ਸਕਦਾ, ਬਚ ਹੀ ਨਹੀਂ ਸਕਦਾ।
ਬੇੜਾ ਗਰਕ ਹੋ ਜਾ, ਸਾਡਾ ਦਾਦਾ ਬਚ ਗਿਆ।
ਹਾਏ, ਮੈਨੂੰ ਚੱਕਰ ਆਉਣ ਲੱਗ ਗਏ। ਭੋਟੂ ਸ਼ਾਹ, ਦਾਦਾ ਮਾਰ, ਦਾਦਾ ਮਰਿਆ ਕਿੱਦਾਂ?
ਬਸ ਦਾਦੇ ਦੇ ਇੱਥੇ ਦਰਦ ਹੋਈ ਆ।
ਇੱਥੇ ਇੱਥੇ ਦਰਦ ਹੋਈ ਆ।
ਮੈਂ ਐਂਬੂਲੈਂਸ ਮੰਗਾ ਲਈ, ਚੱਕ ਕੇ ਲੈ ਗਏ ਦਾਦੇ ਨੂੰ।
ਹੁਣ ਪੱਕਾ ਦਾਦਾ ਮਰੂ। ਅੱਛਾ, ਲੈ ਕੇ ਚੱਕ ਕੇ।
ਡਾਕਟਰਾਂ ਨੇ ਬਾਂਹ ਫੜਦੇ ਹੀ ਕਹਿਤਾ,
ਸੋਰੀ ਭੋਟੂ ਸ਼ਾਹ ਜੀ, ਤੁਹਾਡੇ ਦਾਦਾ ਜੀ ਨਹੀਂ ਰਹੇ।
ਕਹਿੰਦੀ ਨਹੀਂ ਲੈ ਜਾਓ, ਬਾਬੇ ਨੂੰ ਗੈਸ ਹੋਈ ਆ। ਉਹ ਤੋਂ ਬਾਅਦ ਸ਼ਰਮ ਨਾਲ ਸਾਡਾ ਦਾਦਾ ਮਰਿਆ। ਤਾਲੀਆਂ ਵਜਾ ਦੋ, ਸ਼ਰਮ ਨਾਲ ਹੀ ਮਰ ਗਿਆ ਵੀ ਮੈਨੂੰ ਗੈਸ ਹੋ ਗਈ।
ਵੇ ਦਾਦਾ ਤਾਂ ਸ਼ਰਮ ਨਾਲ ਮਰ ਗਿਆ, ਤੈਨੂੰ ਸ਼ਰਮ ਨਹੀਂ ਆਂਦੀ?
ਮੈਨੂੰ ਸ਼ਰਮ ਕਿਉਂ ਨਹੀਂ ਆਉਂਦੀ, ਦੱਸ ਹੈ?
ਨਾ ਕਿੰਨੇ ਕੁ ਕੰਮ ਬਦਲੇ ਆ ਤੂੰ ਦੁਨੀਆ ਦੇ ਵਿੱਚ?
ਮੈਂ ਬੜੇ ਕੁੜੀਏ ਕੰਮ, ਮੈਂ ਪਿੱਛੇ ਜੇ ਸਰਪੰਚੀ ਦੀਆਂ ਵੋਟਾਂ ਤੇ ਖੜ ਗਿਆ ਸ਼ੇਰਪੁਰੀ ਸਾਹਿਬ।
ਉਹੀ ਤਾਂ ਮੈਂ ਕਹਿੰਦੀ, ਵੋਟਾਂ ਤੇ ਖੜਿਆ ਤੇ ਚੋਣ ਨਿਸ਼ਾਨ ਕੀ ਰੱਖਿਆ?
ਮੈਂ ਜਦੋਂ ਚੋਣ ਨਿਸ਼ਾਨ ਰੱਖ ਲਿਆ ਨਾ ਅੰਬ, ਮੈਨੂੰ ਪਿੰਡ ਵਾਲੇ ਪਤਾ ਕੀ ਕਹਿੰਦੇ?
ਅੰਬ। ਕੀ ਕਹਿੰਦੇ?
ਕਹਿੰਦੇ ਸੌਰੀ ਦਾ ਤੂੰ ਵੋਟਾਂ 'ਚ ਅੰਬ ਲੈਣ ਨੂੰ ਖੜਿਆ। ਉਹ ਤੋਂ ਬਾਅਦ ਮੈਂ ਵੋਟਾਂ ਮੰਗਣੀਆਂ ਕਿਸੇ ਦੇ ਘਰੇ, ਮੈਂ ਚੋਣ ਨਿਸ਼ਾਨ ਰੱਖ ਲਿਆ ਸਾਈਕਲ।
ਅੱਛਾ, ਸਾਈਕਲ।
ਮੈਂ ਕਿਹਾ ਭੈਣ ਜੀ, ਮੈਂ ਭੋਟੂ ਸ਼ਾਹ ਆ, ਮੇਰਾ ਚੋਣ ਨਿਸ਼ਾਨ ਹੈ ਸਾਈਕਲ, ਮੇਰੇ ਸਾਈਕਲ ਦਾ ਧਿਆਨ ਰੱਖੂਗੇ?
ਅੱਛਾ, ਕੀ ਕਹਿੰਦੇ ਫਿਰ?
ਕਹਿੰਦੇ ਜਾ ਭਰਾਵਾ ਚੱਲ ਜਾ, ਸਾਡੀ ਤੇ ਆਪਣੀ ਐਕਟਿਵਾ ਚੋਰੀ ਹੋਈ ਹੈ। ਉਹ ਤੋਂ ਬਾਅਦ ਮੈਂ ਚੋਣ ਨਿਸ਼ਾਨ ਰੱਖ ਲਿਆ, ਬਹੁਤ ਕੁਝ ਰੱਖਿਆ। ਮੈਂ ਹੁਣ ਤੁਹਾਨੂੰ ਕੀ ਦੱਸਾਂ। ਸ਼ੇਰਪੁਰੀ ਸਾਹਿਬ ਇਸ਼ਾਰਾ ਕਰ ਰਹੇ, ਦੱਸ ਦਿਓ ਕਿੰਨਾ ਕੁ ਹੈ। ਲਾ ਦਈਏ ਬ੍ਰੇਕ।
ਮੈਂ ਹਿੰਦੀ ਫਿਲਮ ਕਰਕੇ ਆਈ ਆ।
ਸਦਾਣੇ ਪਹਿਲਾਂ ਹਿੰਦੀ ਬੋਲਣੀ ਤਾਂ ਸਿੱਖ ਲਾ।
ਉਹ ਸਾਰਿਆਂ ਨੂੰ ਪਤਾ ਮੇਰੀ ਹਿੰਦੀ ਕਿੱਦਾਂ ਦੀ ਹੈ, ਤਾਂ ਹੀ ਮੈਂ ਬੰਬੇ ਫਿਲਮ ਕਰਕੇ ਆਈ ਆ।
ਹਿੰਦੀ ਪਤਾ ਕਿਵੇਂ ਬੋਲਦੀ ਹੈ?
ਚੱਲ ਤੂੰ ਦੱਸ ਦੇ।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया।
मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा, गोलगप्पा फाट गया। मैं ना रात को बुरश करके सोई, मैंने सुबह उठ के क्या देखा, मेरे दांत चीटी चीटी हो गए। ਇਹਦਾ ਕਿਤੇ ਮਾਸੜ ਆ ਗਿਆ, ਮਾਸੜ ਨੂੰ ਕਹਿੰਦੀ, ਮਾਸੜ ਜੀ ਮਾਂਜੇ ਪਰ ਬੈਠੋ, ਭੂੰਜੇ ਮਤ ਬੈਠਣਾ। ਆਹ ਬੋਲਦੀ ਹੈ ਹਿੰਦੀ। ਸਾਡੀ ਗੁਆਂਢਣ ਨਾਲ ਲੜ ਪਈ, ਕਹਿੰਦੀ ਮੇਰੇ ਸਾਥ ਧਿਆਨ ਸੇ ਬਾਤ ਕਰਨਾ, ਨਹੀਂ ਤਾਂ ਮੈਂਨੇ ਤੁਹਾਰੀ ਗੂਤ ਪੂਤ ਦੇਣੀ ਹੈ। ਵਜਾ ਦਿਓ ਜੀ ਹਿੰਦੀ ਲਈ ਤਾਲੀਆਂ। ਤੋ ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਸਰਕਾਰਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਔਰ ਜਿੰਨੇ ਵੀ ਪੀਰ ਫਕੀਰ ਅਲੱਗ-ਅਲੱਗ ਦਰਬਾਰਾਂ ਤੋਂ ਪਹੁੰਚੇ ਆ, ਭੋਟੂ ਸ਼ਾਹ ਵੱਲੋਂ ਸਾਰੇ ਫਕੀਰਾਂ ਦਾ ਦਿਲੋਂ ਸਤਿਕਾਰ ਹੈ, ਦਿਲੋਂ ਸਾਰਿਆਂ ਦਾ ਸਤਿਕਾਰ ਹੈ ਔਰ ਬਹੁਤ ਸਾਰਾ ਮਾਣ ਸਤਿਕਾਰ। ਯੂਕੇ ਲਾਲੀ ਜੀ, ਵਾਹ ਜੀ ਵਾਹ, ਵਾਹ ਵਾਹ, ਲਾਲੀ ਭਾਜੀ ਸਾਡੇ ਯੂਕੇ ਤੋਂ, ਲਵਲੀ ਭਾਜੀ, ਹਾਂ ਲਵਲੀ ਅੱਛਾ ਬਬਲੀ ਭਾਜੀ, ਕੋਈ ਨਹੀਂ, ਲਵਲੀ ਬਬਲੀ ਇੱਕੋ ਜਿਹੀ ਹੈ, ਕੋਈ ਗੱਲ ਨਹੀਂ।
ਬਬਲੀ ਬਾਜੀ, ਬਬਲੀ ਬਾਜੀ।
ਹਾਂ ਰਾਮ ਲਾਲ ਬਬਲੀ ਜੀ, ਵਾਹ ਜੀ ਵਾਹ, ਰਾਮ ਲਾਲ ਬਬਲੀ ਜੀ, ਲਾਲੀ ਭਾਜੀ ਯੂਕੇ ਤੋਂ ਸਪੈਸ਼ਲ ਇਨਾਮ, ਬਹੁਤ ਸਾਰਾ ਮਾਣ ਸਤਿਕਾਰ ਉਹਨਾਂ ਨੇ ਕੀਤਾ। ਔਰ ਮੇਰੇ ਨਾਲ ਸਪੈਸ਼ਲ ਸੋਮ ਜੀ ਜੱਗਬਾਣੀ ਤੋਂ, ਸੋਮ ਜੀ ਆ ਜਾਓ ਸਟੇਜ ਤੇ ਤੁਸੀਂ ਵੀ। ਔਰ ਇਹਨਾਂ
Thank you, ਜ਼ੋਰਦਾਰ ਤਾੜੀਆਂ ਜੀ।
Thank you ਜੀ, thank you very.
Thank you, thank you so much. So ਬਹੁਤ ਬਹੁਤ ਸ਼ੁਕਰੀਆ ਜੀ।